ਯਾਰ, ਪਰਮਾਰ ਵਾਲੇ LED ਨਾਲ ਕਹਿੰਦੇ ਗੀਜ਼ਰ ਫ੍ਰੀ ਦੇਈ ਜਾਂਦੇ ਆ।
ਨਾ ਨਾ ਯਾਰ, ਝੂਠ ਬੋਲਦੇ ਹੋਣੇ ਆ ਉਹ ਤਾਂ।
ਹੈਂ? ਚੱਲ ਦੇਖ ਕੇ ਆਈਏ ਫੇਰ ਆਪਾਂ।
ਝੂਠ ਬੋਲਦੇ ਹੋਣੇ। ਚੱਲ ਫੇਰ ਦੇਖ ਹੀ ਲੈਨੇ ਆ।
ਆਹ ਦੇਖ ਹੀ ਲੈਂਦੇ ਆਪਾਂ।
ਚਲੋ ਫੇਰ ਆਹ ਦੇਖ ਲੈਨੇ ਆ।
ਇਹ ਦੇਖ ਚੱਲਦੇ ਆ।
ਨਾ, ਝੂਠ ਬੋਲਦੇ ਹੋਣੇ ਯਾਰ ਇਹ।
ਕਿੱਦਾਂ ਪਰਮਾਰ ਭਾਜੀ?
ਬਸ ਵਧੀਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਭਾਜੀ, ਇਹ ਮੁੰਡਾ ਮੰਨ ਨਹੀਂ ਰਿਹਾ ਆ ਵੀ LED ਨਾਲ ਗੀਜ਼ਰ ਫ੍ਰੀ ਆ।
ਹੋ ਹੀ ਨਹੀਂ ਸਕਦਾ ਯਾਰ ਭਾਜੀ।
ਇਹ ਮੰਨ ਨਹੀਂ ਰਿਹਾ।
ਬਿਲਕੁਲ ਹੈ ਸਕਦਾ, ਬਿਲਕੁਲ ਹੋ ਸਕਦਾ। ਤੁਸੀਂ ਆਏ ਆ ਪੰਜਾਬ ਦੇ ਮਸ਼ਹੂਰ ਹੋਲਸੇਲਰ Parmar Electronics ਕੋਟ ਫਤੂਹੀ ਵਾਲਿਆਂ ਦੇ।
ਅੱਛਾ ਜੀ।
ਸਾਡੇ ਕੋਲ ਮਿਲੇਗਾ 32 ਇੰਚ LED ਨਾਲ ਗੀਜ਼ਰ ਫ੍ਰੀ, ਸਿਰਫ 9490 ਦੀ ਦੇਵਾਂਗੇ LED ਨਾਲ, 6990 ਰੁਪਏ MRP ਵਾਲਾ ਦੇਵਾਂਗੇ ਗੀਜ਼ਰ ਫ੍ਰੀ।
ਅੱਛਾ ਜੀ।
ਐਂਡਰੋਇਡ ਸਮਾਰਟ ਤੇ ਔਰ ਉਸ ਤੋਂ ਬਾਅਦ ਕੀ ਆ ਕਿ ਬਹੁਤ ਸਾਰੀ ਐਪਾਂ ਇਨਬਿਲਟ ਹੈਗੀਆਂ ਆ ਤੇ 1 ਸਾਲ ਦੀ ਹੈਗੀ ਆ ਗਰੰਟੀ। ਖਰਾਬ ਹੋਣ ਤੇ ਪੀਸ ਦਾ ਪੀਸ ਨਵਾਂ, ਉਹ ਵੀ ਬਿੱਲ ਤੇ ਲਿਖ ਕੇ ਦੇਵਾਂਗੇ, ਨਾਲ ਦੇਵਾਂਗੇ ਗੀਜ਼ਰ ਫ੍ਰੀ। ਇਸ ਤੋਂ ਬਾਅਦ ਇੱਥੇ ਬਸ ਵੀ ਜਿਹਦੀ 43 ਇੰਚ ਜਿਹੜੀ ਲੈਣੀ ਆ, ਉਹ ਦੇਵਾਂਗੇ ਸਿਰਫ 14,990 ਰੁਪਏ ਦੀ, ਐਂਡਰੋਇਡ ਸਮਾਰਟ ਉਹ ਵੀ, ਤੇ ਉਹਦੇ ਨਾਲ ਵੀ ਗੀਜ਼ਰ ਦੇਵਾਂਗੇ 25 ਲੀਟਰ, MRP 6990 ਵਾਲਾ ਫ੍ਰੀ।
43 ਇੰਚ ਦੀ ਭਾਈ?
ਬਿਲਕੁਲ, ਜੇ 50 ਇੰਚ ਵੀ ਲੈਣੀ ਆ, 50 ਇੰਚ ਵਾਲੀ ਜਿਹੜੀ 4K model ਜਿਹੜਾ ਆਏਗਾ, ਯੂਨੀਕੋਰਨ ਬ੍ਰਾਂਡ 'ਚ ਹੋਏਗਾ, 1 ਸਾਲ ਦੀ piece to piece replacement guarantee ਹੋਏਗੀ, ਰੇਟ ਹੋਏਗਾ 22,990 ਰੁਪਏ, ਨਾਲ ਗੀਜ਼ਰ ਇਹਦੇ ਵੀ ਦੇਵਾਂਗੇ ਬਿਲਕੁਲ ਫ੍ਰੀ।
ਹਾਂਜੀ।
ਸੋ ਇਦਾਂ ਦੀ ਵੀਡੀਓ ਸ਼ੇਅਰ ਕਰਨਾ, ਆਪਾਂ ਸ਼ੇਅਰਿੰਗ ਗਿਫਟ ਵੀ ਦੇਈਦੇ ਆ।
ਓਕੇ ਭਾਜੀ।
ਔਰ ਇਸ ਤੋਂ ਇਲਾਵਾ ਆਪਣੇ ਜਦੋਂ ਮਰਜ਼ੀ ਆਓ, ਸ਼ਾਪਿੰਗ ਕਰੋ, ਸਾਡਾ ਵਧੀਆ ਸਮਾਨ ਦੇ ਨਾਲ ਵਧੀਆ ਵਧੀਆ ਗਿਫਟ ਕਰ ਲੈ ਜਾਓ, ਆਫਰ ਸਾਡਾ ਹਮੇਸ਼ਾ ਚੱਲਦਾ ਰਹੇਗਾ।